ਐਸ ਐਚ ਓ ਸਤਨਾਮਪੁਰਾ ਫਗਵਾੜਾ ਉੱਪਰ ਲੱਗੇ ਪੱਖਪਾਤ ਕਰਨ ਦੇ ਇਲਜ਼ਾਮ। ਦੱਸ ਦਈਏ ਕਿ ਥਾਣਾ ਸਤਨਾਮਪੁਰਾ ਅਧੀਨ ਆਉਂਦੇ ਪਿੰਡ ਮੌਲੀ ਵਿੱਚ ਪਿਛਲੇ ਦਿਨੀ ਇੱਕ ਗਰੀਬ ਔਰਤ ਨੂੰ ਰਾਤ ਦੇ ਹਨੇਰੇ ਵਿੱਚ ਬੰਨ੍ਹ ਕੇ ਮੌਲੀ ਪਿੰਡ ਵਿੱਚ ਹੀ ਰਹਿੰਦੇ ਕੁਝ ਗੁੱਜਰਾਂ ਵੱਲੋਂ ਉਸ ਦੇ ਬੱਕਰਾ ਅਤੇ ਬੱਕਰੀ ਚੋਰੀ ਕਰ ਲਏ ਜਾਂਦੇ ਹਨ। ਔਰਤ ਦੇ ਦੱਸਣ ਮੁਤਾਬਿਕ ਉਸ ਵੱਲੋਂ ਦੋਸ਼ੀ ਵਿਅਕਤੀਆਂ ਨੂੰ ਪਛਾਣ ਲਿਆ ਗਿਆ ਸੀ ਅਤੇ ਉਸ ਵੱਲੋਂ ਲਿਖਤੀ ਦਰਖਾਸਤ ਥਾਣਾ ਸਤਨਾਮਪੁਰਾ ਵਿਖੇ ਦੇ ਦਿੱਤੀ ਗਈ ਸੀ। ਪੀੜਤ ਔਰਤ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੇਰੀ ਸ਼ਿਕਾਇਤ ਉੱਪਰ ਥਾਣਾ ਮੁਖੀ ਕੋਈ ਵੀ ਤਸੱਲੀਬਖਸ਼ ਕਾਰਵਾਈ ਨਹੀਂ ਕਰ ਰਿਹਾ ਹੈ ਅਤੇ ਜਾਣਬੁੱਝ ਕੇ ਮੇਰੀ ਸ਼ਿਕਾਇਤ ਨੂੰ ਦਬਾਉਣਾ ਚਾਹੁੰਦਾ ਹੈ ਅਤੇ ਘਰ ਅੰਦਰ ਵੜ ਕੇ ਡਾਕਾ ਮਾਰਨ ਵਾਲੇ ਸ਼ਰਾਰਤੀ ਅਨਸਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਸਾਹਮਣੇ ਆ ਰਿਹਾ ਹੈ। ਪੀੜਤ ਔਰਤ ਨੇ ਕਿਹਾ ਕਿ ਸੀਨੀਅਰ ਅਧਿਕਾਰੀਆਂ ਤੱਕ ਪਹੁੰਚ ਕਰਨ ਦੇ ਬਾਵਜੂਦ ਵੀ ਮੇਰੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ ਦਿਖ ਰਹੀ ਹੈ, ਇਸ ਕਰਕੇ ਮੈਨੂੰ ਮੀਡੀਆ ਦਾ ਸਹਾਰਾ ਲੈਣਾ ਪੈ ਰਿਹਾ ਹੈ। ਫਗਵਾੜਾ ਤੋਂ ਅਸ਼ੋਕ।
नाम है आपका?
ਸ਼ਾਂਤੀ।
शांति जी, कौन सा पिंड है ये?
ਇਹ ਮੌਲੀ।
मौली। क्या बात हुई है?
ਇਹ ਦੋ ਵਜੇ ਰਾਤ ਨੂੰ ਮੈਨੂੰ ਸੁੱਤੇ ਪਏ ਉਹਨੇ ਦਬ ਲਿਆ, ਆ ਕੇ ਕੁੱਟਣ ਲੱਗ ਪਿਆ ਸਰੀਆ ਨਾਲ।
ਕੌਣ ਕੁੱਟਣ ਲੱਗ ਪਿਆ ਜੀ?
ਚੋਰ।
ਅੱਛਾ ਜੀ।
ਹਾਂਜੀ।
ਤਾਂ ਕੀ ਲੈ ਕੇ ਗਏ ਤੁਹਾਡੇ ਕੋਲ? ਕੁੱਟਮਾਰ ਕਰਕੇ ਗਏ, ਕੁਛ ਲੈ ਕੇ ਵੀ ਗਏ?
ਕੁੱਟ ਕੁੱਟ ਕੇ ਪਹਿਲੇ ਮੈਨੂੰ ਲੰਮੇ ਪਾ ਦੇ ਤੇ ਜਦ ਮੇਰੇ ਇੱਥੇ ਸਰੀਆ ਲੱਗਾ ਤਾਂ ਮੈਂ ਬੇਹੋਸ਼ ਹੋ ਗਿਆ।
ਹਾਂ। ਅੱਛਾ ਜੀ।
ਫਿਰ ਮੇਰੇ ਇੱਕ ਬੱਕਰੀ ਤੇ ਇੱਕ ਬੱਕਰਾ ਲੈ ਗਿਆ।
ਅੱਛਾ ਜੀ।
ਹਾਂਜੀ।
ਕਿੰਨੇ ਦਾ ਹੋਊਗਾ ਬੱਕਰੀ ਬੱਕਰਾ ਉਹ?
ਇਹ ਬੱਕਰਾ ਘੱਟੋ ਸੇ ਘੱਟ ਤੀਹ ਹਜ਼ਾਰ ਕੇ ਸਕਾ, ਇਹ ਤਾਂ ਵੱਡਾ ਸਕਾ ਬੱਕਰਾ।
ਅੱਛਾ ਜੀ।
ਤਾਂ ਬੱਕਰੀ ਸੂਣ ਵਾਲੀ ਸਕਾ।
ਅੱਛਾ ਜੀ।
ਹਾਂਜੀ।
ਯਾਨੀ ਕਿ ਪੈਂਤੀ ਚਾਲੀ ਹਜ਼ਾਰ ਦਾ ਨੁਕਸਾਨ ਪੰਜਾਹ ਕੁ ਹਜ਼ਾਰ ਤੱਕ ਹੋ ਗਿਆ।
ਹਾਂਜੀ ਹਾਂਜੀ।
ਤਾਂ ਕੀ ਤੁਸੀਂ ਕੋਈ ਕ- ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਮੈਂ ਦਰਖਾਸਤ ਲਿਖ ਕੇ ਪਰਚਾ ਕੀਤੇ ਹੈਗੇ, ਮੈਨੂੰ ਸੁਣਵਾਈ ਨਹੀਂ ਹੁੰਦੀ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਪ- ਦਰਖਾਸਤ ਦਿੱਤੇ ਨੂੰ?
ਇਹ ਅੱਠ ਤਾਰੀਖ ਨੂੰ ਦਿੱਤੇ ਹੈਗੇ ਦਰਖਾਸਤ।
ਕਿਹੜੇ ਥਾਣੇ ਦੇ ਕੇ ਆਏ ਦਰਖਾਸਤ?
ਇੱਥੇ ਸਤਨਾਮਪੁਰੇ।
ਸਤਨਾਮਪੁਰੇ। ਤਾਂ ਤੁਸੀਂ ਮੁੜ ਕੇ ਉਹਨਾਂ ਕੋਲ ਗਏ ਨਹੀਂ, ਪੁੱਛਿਆ ਨਹੀਂ ਕਿ ਮੇਰੀ ਦਰਖਾਸਤ 'ਤੇ ਕਾਰਵਾਈ ਕੀਤੀ?
ਹਾਂਜੀ। ਨਹੀਂ, ਮੈਂ ਗਿਆ, ਮੈਂ ਹਿਸਬੀ ਕੋਲੇ ਵੀ ਗਿਆ।
ਹੂੰ।
ਹਿਸਬੀ ਨੇ ਫਿਰ ਮੁੰਸ਼ੀ ਨੂੰ ਫੋਨ ਕੀਤਾ।
ਹੂੰ।
ਜਦ ਮੈਂ ਕੱਲ੍ਹ ਥਾਣੇ ਵਿੱਚ ਗਿਆ ਤਾਂ ਉਹਨਾਂ ਨੇ ਕਹਿੰਦੇ ਜੇ ਤੇ ਵਾਰ-ਵਾਰ ਗੇੜਾ ਨਹੀਂ ਕੱਢਣਾ, ਜੇ ਅਸੀਂ ਜਾਂਦੇ ਤਾਂ ਉਹ ਲੁੱਕ ਜਾਂਦੇ।
ਅੱਛਾ। ਅੱਛਾ ਜੀ। ਤੁਹਾਨੂੰ ਪਤਾ ਬੰਦੇ ਕੌਣ ਆ, ਤੁਸੀਂ ਪਛਾਣਿਆ?
ਹਾਂ, ਮੈਨੂੰ ਪਤਾ।
ਉਹ ਕਿੱਥੇ ਦੇ ਬੰਦੇ?
ਉਹ ਮੌਲੀ ਰਹਿੰਦੇ, ਉਹ ਪਰੇ ਗੁਜਰ ਹੈਗੇ।
ਅੱਛਾ, ਗੁੱਜਰ ਆ ਉਹ?
ਹਾਂਜੀ।
ਅੱਛਾ ਜੀ। ਤੁਹਾਨੂੰ ਪੱਕਾ ਤੁਸੀਂ ਪਛਾਣਿਆ ਪੱਕਾ?
ਹਾਂ, ਹਾਂਜੀ ਹਾਂਜੀ।
ਤੇ ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਦੱਸਿਆ ਨਹੀਂ ਜਾ ਕੇ ਕਿ ਮੈਂ ਬੰਦੇ ਪਛਾਣੇ ਆ?
ਨਹੀਂ, ਮੈਂ ਸਾਰੀ ਦੱਸਿਆ, ਜੇ ਮੈਂ ਮੁੰਡੇ ਪਹਿਚਾਣਦਾ, ਜੇ ਮੈਨੂੰ ਜਿਹਨੇ ਕੁੱਟ ਮਾਰ ਕੀਤੀ ਤਾਂ ਬੱਕਰੇ ਮੇਰੇ ਚੱਕ ਲੈ ਗਿਆ।
ਹੂੰ ਹੂੰ
ਪਹਿਲੇ ਇੱਕ ਮਹੀਨੇ ਮੇਰੇ ਦੁਆਲੇ ਚਿੰਬੜਿਓ ਵੀ ਸਕਾ, ਜੇ ਮੈਨੂੰ ਬੱਕਰਾ ਦੇ ਦੇ, ਬੱਕਰਾ ਦੇ ਦੇ, ਬੱਕਰਾ ਦੇ ਦੇ।
ਅੱਛਾ ਜੀ। ਕਿਉਂ? ਅੱਛਾ ਜੀ।
ਮੇਰੇ ਮੂੰਹੋਂ ਨਿਕਲ ਗਿਆ ਜੇ ਮੈਂ ਪੰਜਾਹ ਹਜ਼ਾਰ ਤੋਂ ਘੱਟ ਨਹੀਂ ਦੇਣਾ। ਉਹੀ ਰਾਤ ਨੂੰ ਆ ਕਾਂਡ ਹੋ ਗਿਆ।
ਅੱਛਾ। ਤਾਂ ਇੱਥੇ ਤੁਸੀਂ ਤੁਹਾਡੇ ਨਾਲ ਹੋਰ ਨਹੀਂ ਕੋਈ ਰਹਿੰਦਾ ਹੈਗਾ?
ਹਾਂਜੀ। ਨਹੀਂ, ਮੇਰੇ ਕੋ ਨਾਲ ਕੋਈ ਨਹੀਂ ਰਹਿੰਦਾ।
ਅੱਛਾ।
ਮੈਂ ਇਕੱਲੇ ਹੀ ਰਹਿੰਦਾ, ਮੁੰਡੇ ਨੂੰ ਪੁੱਛ ਲਓ।
ਠੀਕ ਹੈ, ਠੀਕ ਹੈ ਜੀ। ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਹਾਂਜੀ।
ਕੀ ਚਾਹੁੰਦੇ ਪੁਲਿਸ ਵਾਲਿਆਂ ਤੋਂ ਤੁਸੀਂ?
ਮੈਂ ਇਹ ਚਾਹੁੰਦਾ ਜੇ ਮੇਰੀ ਇਨਸਾਫ ਹੋ ਜਾਵੇ,
ਹੂੰ।
ਜੇ ਅੱਜ ਛੋਟੀ ਹੋਇਆ, ਕੱਲ੍ਹ ਨੂੰ ਮੇਰੇ ਮੈਨੂੰ ਵੱਢੋਗੇ,
ਹੂੰ।
ਚਾਹੇ ਮੇਰੇ ਹੋਰ ਚੀਜ਼ ਚੱਕੋਗੇ। ਮੈਂ ਇਨਸਾਫ ਮੰਗਦਾ ਜੀ, ਇਨਸਾਫ ਦੇ ਦਿਓ ਮੈਨੂੰ।
ਹਾਂਜੀ, ਕੀ ਨਾਮ ਅੰਕਲ ਜੀ?
ਮੇਰਾ ਨਾਂ ਜੋਰਾ ਸਿੰਘ ਬਲੈਤੀਆ ਕਹਿੰਦੇ ਆ, ਪਿੰਡ ਮੇਰਾ ਪੰਡਵਾ।
ਕੀ ਮਾਮਲਾ ਹੋਇਆ ਭਾਜੀ?
ਮਾਮਲਾ ਜੀ, ਇਹ ਗਰੀਬ ਲੇਡੀਜ਼ ਹੈਗੀ ਆ, ਬਾਹਰੋਂ ਆਈ ਆ, ਇੱਥੇ ਰਹਿੰਦੀ ਆ।
ਅੱਛਾ ਜੀ।
ਜਿੱਦਾਂ ਵੀ ਆਪਾਂ ਇਹਦੀ ਹੈਲਪ ਕਰਨੀ ਚਾਹੁੰਦੇ। ਅੱਗੇ ਦੋ ਵਾਰੀ ਇਹਦੀ ਮੋਟਰ ਖੁੱਲ੍ਹ ਗਈ, ਕਿਸੇ ਨੇ ਸੁਣਵਾਈ ਨਹੀਂ ਕੀਤੀ ਇਹਦੀ।
ਠੀਕ ਹੈ ਜੀ।
ਤੇ ਆਪਾਂ ਹੁਣ ਇਹਦੇ ਬੱਕਰਾ ਬੱਕਰੀ ਖੁੱਲ੍ਹ ਗਏ ਆ, ਬੰਦੇ ਇਹਨੇ ਪਛਾਣ ਲਏ ਆ, ਸੱਟਾਂ ਇਹਦੇ ਮਾਰ ਗਏ ਆ।
ਜੀ। ਠੀਕ ਹੈ ਜੀ।
ਥਾਣੇ ਜਾਂਦੀ ਏ, ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਨੰਬਰ ਫੋਨ ਨੰਬਰ ਦੇ ਦਿੰਦੇ ਆ।
ਹੂੰ।
ਇਹ ਵਿਚਾਰੀ ਨਾ ਪੜ੍ਹੀ ਨਾ ਲਿਖੀ।
ਹੂੰ।
ਤੇ ਆਪਾਂ ਇਹਦੀ ਹੈਲਪ ਕਰਨੀ ਚਾਹੁੰਦੇ ਕਿਸੇ ਤਰੀਕੇ ਵੀ ਕੋਈ ਗਰੀਬ ਆ ਕੇ ਵੱਸਦਾ ਆਪਣੇ ਏਰੀਏ 'ਚ, ਆਪਾਂ ਉਹਨੂੰ ਵਸਾਉਣਾ ਚਾਹੁੰਦੇ, ਨਾ ਕਿ ਨਠਾਉਣਾ ਚਾਹੁੰਦੇ ਆ।
ਹੂੰ
ਆਪਣੇ ਪੰਜਾਬ 'ਚ ਇਹ ਚੀਜ਼ ਆ ਵੀ ਕੋਈ ਵੀ ਆਵੇ, ਜਗ੍ਹਾ ਲਵੇ, ਜਿੱਥੇ ਮਰਜ਼ੀ ਰਵੇ।
ਹੂੰ ਹੂੰ
ਤੇ ਆਪਾਂ ਕਿਤੇ ਹੋਰ ਜਗ੍ਹਾ ਜਾਂਦੇ ਹਾਂ, ਹਰਿਆਣੇ ਜਾਂ ਹਿਮਾਚਲ 'ਚ ਆਪਾਂ ਨੂੰ ਜਗ੍ਹਾ ਨਹੀਂ ਲੈਣ ਦਿੰਦੇ। ਰਾਜਸਥਾਨ ਚਲੇ ਜਾਓ, ਉੱਥੇ ਨਹੀਂ ਤੁਹਾਨੂੰ ਕਨਾਲ ਜਗ੍ਹਾ ਲੈਣ ਦਿੰਦੇ।
ਹੂੰ।
ਤੇ ਆਪਣਾ ਪੰਜਾਬ ਆ, ਆਪਾਂ ਇਹਨੂੰ ਬਚਾਉਂਦੇ, ਇਹ ਨਾਲ ਆ ਆਪਣੇ ਜਿੱਦਾਂ ਵੀ ਆ।
ਤਾਂ ਤੁਸੀਂ ਅ, ਪੁਲਿਸ ਉੱਚ ਅਧਿਕਾਰੀਆਂ ਨਾਲ ਨਹੀਂ ਗੱਲ ਕੀਤੀ ਕਦੀ ਕਿ-
ਪੁਲਿਸ ਅਧਿਕਾਰੀਆਂ ਨੇ, ਕੱਲ੍ਹ ਮੈਂ ਸ਼ਹਿਰੋਂ ਆਉਂਦਾ ਸੀ, ਇਹ ਵਿਚਾਰੀ ਖੜ੍ਹ ਕੇ ਮੇਰੇ ਕੋਲ ਰੋਣ ਲੱਗ ਪਈ, ਕਹਿੰਦੀ ਚਾਚਾ ਮੇਰੀ ਕੋਈ ਮਦਦ ਨਹੀਂ ਕਰ ਰਿਹਾ।
ਹੂੰ।
ਮੈਂ ਕਿਹਾ ਵੀ ਠੀਕ ਆ, ਕੱਲ੍ਹ ਤੱਕ, ਮੈਂ ਕਿਹਾ ਤੂੰ ਸ਼ਾਮ ਤੱਕ ਵੇਟ ਕਰ, ਮੈਂ ਮੈਂ ਕੁੱਤਿਆਂ ਨੂੰ ਰੋਟੀ ਪਾ ਕੇ ਜਾਂ ਮੱਝਾਂ ਪਸ਼ੂ ਚੋ ਕੇ ਜੋ ਵੀ ਆ, ਤੇ ਮੈਂ ਤੇਰੇ ਕੋਲ ਪਹੁੰਚੂਗਾ ਪਹੁੰਚੂਗਾ।
ਹੂੰ ਹੂੰ।
ਮੈਂ ਹੁਣ ਪਹੁੰਚਿਆ, ਮੇਰੇ ਕੋਲ ਹੁਣ ਟਾਈਮ ਲੱਗਾ, ਮੈਂ ਇਹਦੇ ਕੋਲ ਆ ਗਿਆ।
ਠੀਕ ਹੈ।
ਇਹਦੀ ਮੈਂ ਹੈਲਪ ਕਰੂੰਗਾ ਜਿੰਨੀ ਕੁ ਮੇਰੇ ਕੋਲ ਹੋ ਸਕੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਵੀ ਜੇ ਪੈਸੇ ਦੇ ਦੇਣ ਜਾਂ ਉਹਨਾਂ ਦੇ ਪਰਚਾ ਕੱਟ ਦੇਣ ਤੇ ਜਾਂ ਇਹਦੇ ਬੱਕਰੇ ਬੱਕਰੀਆਂ ਇਹਦੇ ਵਾਪਸ ਕਰ ਦੇਣ।
ਠੀਕ।
ਤਿੰਨੇ ਚੀਜ਼ਾਂ, ਜੇ ਤਿੰਨਾਂ ਚੋਂ ਵੀ ਨਹੀਂ ਤਾਂ ਫੇਰ ਸਿਰਾ ਪਹੁੰਚੂਗਾ।
ਠੀਕ ਹੈ ਜੀ।
ਫੇਰ ਜੋ ਇਹਦੇ ਹਾਲਾਤ ਆ ਨਾਲ ਸਾਡੇ ਰਲ ਜਾਣਗੇ ਗਰੀਬ ਭਾਈਆਂ ਦੇ ਨਾਲ, ਫੇਰ ਹਾਈ ਲੈਵਲ 'ਤੇ ਕੰਮ ਹੋ ਜਾਊਗਾ। ਬੰਦੇ ਜਿਹੜੇ ਚੋਰੀ ਕਰਦੇ ਆ ਉਹ ਵੀ ਬਾਹਰਲੇ ਆ, ਮੁਸਲਮਾਨ ਆ, ਉੱਥੇ ਖੂਹ 'ਤੇ ਰਹਿੰਦੇ, ਉਹ ਵੀ ਮੈਂ ਦੇਖ ਆਇਆ।
ਠੀਕ ਹੈ ਜੀ।
ਉਹਨਾਂ ਦਾ ਵੀ ਮੈਂ ਦੇਖਿਆ ਕੀ ਪ੍ਰੋ ਕਿਰਾਏ 'ਤੇ ਰਹਿੰਦੇ ਆ ਬੰਦੇ ਬਾਹਰ ਕੈਨੇਡਾ ਅਮਰੀਕਾ 'ਚ।
ਠੀਕ ਹੈ ਜੀ।
ਉਹ ਚੋਰੀ ਕਰਨ, ਬਜ਼ਾਰੀ ਕਰਨ, ਕੈਨੇਡਾ ਅਮਰੀਕਾ ਨੂੰ ਕੋਈ ਮਸਲਾ ਨਹੀਂ ਉਸ ਚੀਜ਼ ਦੇ ਨਾਲ ਆਪਾਂ ਨੂੰ।
ਠੀਕ ਹੈ ਜੀ।
ਹੈਂ, ਇਸ ਚੀਜ਼ ਨਾਲ ਆਪਾਂ ਸੰਬੰਧਿਤ ਰੱਖਦੇ ਪੰਜਾਬੀ ਆ।
ਹੂੰ।
ਅਮਰੀਕਾ ਦਾ ਪੱਕਾ ਆ, ਜਿਹੜਾ ਮਰਜ਼ੀ ਮੁਲਕ ਮੈਨੂੰ ਪੁੱਛ ਲਿਓ, ਛੱਬੀ ਮੁਲਕ ਘੁੰਮੇ ਆ ਮੈਂ।
ਠੀਕ ਹੈ ਜੀ, ਧੰਨਵਾਦ।
ਹਾਂ।